ਹਾਂਜੀ ਦੋਸਤੋ, Punjabi Crowd ਤੇ ਤੁਹਾਡਾ ਸਭ ਦਾ ਸਵਾਗਤ ਹੈ। ਹਾਲ ਹੀ ਵਿੱਚ ਪੰਜਾਬੀ ਇੰਡਸਟਰੀ ਦੇ ਬਹੁਤ ਹੀ ਮਸ਼ਹੂਰ ਗਾਇਕ karan aujla ਦਾ ਉਹਨਾਂ ਦੇ ਜੱਦੀ ਸ਼ਹਿਰ vancouver ਕੈਨੇਡਾ ਦੇ ਰੋਜਰ ਐਰੀਨਾ ਵਿੱਚ ਪਹਿਲੀ ਵਾਰੀ ਲਾਈਵ ਸ਼ੋਅ ਲੱਗਿਆ ਸੀ, ਜਿਸ ਨੂੰ ਦੇਖਣ ਲਈ ਇੰਨੀ ਮਾਤਰਾ ਵਿੱਚ karan aujla ਦੇ ਫੈਨਸ ਆਏ ਕਿ karan aujla ਦਾ ਇਹ ਲਾਈਵ ਸ਼ੋਅ ਪੂਰੀ ਤਰ੍ਹਾਂ ਸੋਲਡ ਆਊਟ ਹੋਇਆ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਹੁਣ ਕਈਆਂ ਦੇ ਮਨ ਵਿੱਚ ਇਹ ਖਿਆਲ ਵੀ ਆਉਂਦਾ ਹੈ ਕਿ karan aujla ਤਾਂ ਗੁਰਦਾਸਪੁਰ ਜ਼ਿਲ੍ਹੇ ਦੇ ਕੁਰਾਲਾ ਪਿੰਡ ਦਾ ਜੰਮਪਲ ਹੈ। ਤਾਂ ਤੁਹਾਨੂੰ ਦੱਸ ਦਈਏ ਕਿ karan aujla ਆਪਣੀ ਸਕੂਲੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਕੈਨੇਡਾ ਚਲਾ ਗਿਆ ਸੀ ਤੇ ਉੱਥੇ ਤੋਂ ਹੀ karan aujla ਨੇ 2014 ਵਿੱਚ ਆਪਣੇ ਸਿੰਗਿੰਗ ਕਰੀਅਰ ਦੀ ਸ਼ੁਰੂਆਤ ਕੀਤੀ ਸੀ ਤੇ ਆਪਣੇ vancouver ਵਾਲੇ ਲਾਈਵ ਸ਼ੋਅ ਦੀਆਂ ਕੁਝ ਟੌਪ 10 ਮੈਮੋਰੀਜ਼ ਸ਼ੇਅਰ ਕਰਦੇ ਹੋਏ karan aujla ਨੇ ਕੈਪਸ਼ਨ ਵਿੱਚ ਲਿਖਿਆ, 10 memories from my first show in my home town Vancouver। ਆਓ ਤੁਹਾਨੂੰ ਵੀ ਦਿਖਾਉਣੇ ਆ karan aujla ਦੁਆਰਾ ਸ਼ੇਅਰ ਕੀਤੀਆਂ ਉਹਨਾਂ ਦੇ ਸ਼ੋਅ ਦੀਆਂ ਟੌਪ 10 ਮੈਮੋਰੀਜ਼।
We made history tonight. This is the highest selling Punjabi show in Rogers Arena. Ladies and gentlemen, make some noise for karan aujla!
Come on! Vancouver, y'all showed love, man. I can tell this is my hometown. Oh my God, I love you guys, man. Vancouver, come on, man. Chill out.
Karan aujla ਦੇ ਫੈਨਸ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਬਾਕਸ ਵਿੱਚ ਵੀ ਲਵ karan aujla ਜ਼ਰੂਰ ਲਿਖ ਕੇ ਜਾਇਓ। ਧੰਨਵਾਦ।